ਲਿਖਿਆ, ਪ੍ਰਭੂ ਯਿਸੂ ਜੀ ਨੇ ਉਹ ਨਕਸ਼ਾ ਦਿੱਤਾ, ਉਹ ਨਕਸ਼ੇ ਦੇ ਵਿੱਚ ਆਪਣੇ ਚੇਲਿਆਂ ਨੂੰ ਸਮਝਾਇਆ।
ਅਤੇ ਜੋ ਕੋਈ ਮਨੁੱਖ ਦੇ ਪੁੱਤਰ ਦੀ ਨਿੰਦਿਆ ਕਰੇ।
ਚੇਲਿਆਂ ਨੂੰ ਕਿਹਾ, ਕਹਿੰਦੇ ਜੇ ਕੋਈ ਬੰਦਾ ਮਨੁੱਖ ਦੇ ਪੁੱਤਰ ਦੀ ਯਾਨੀ ਮੇਰੀ ਕੋਈ, ਪ੍ਰਭੂ ਯਿਸੂ ਕਹਿੰਦੇ, ਨਿੰਦਿਆ ਕਰੇ,
ਨਿੰਦਿਆ ਕਰੇ, ਉਸ ਨੂੰ ਮਾਫ ਕੀਤਾ ਜਾਵੇਗਾ।
ਉਹਨੂੰ ਮਾਫ ਕਰ ਦਿੱਤਾ ਜਾਏਗਾ।
ਪਰ ਜੋ ਪਵਿੱਤਰ ਆਤਮਾ ਦੇ ਵਿਰੁੱਧ ਕੁਫਰ ਬੋਲੇ,
ਪਰ ਜਿਹੜਾ ਪਵਿੱਤਰ ਆਤਮਾ ਦੇ ਵਿਰੁੱਧ ਕੀ ਬੋਲੇ?
ਕੁਫਰ ਬੋਲੇ।
ਕੁਫਰ ਬੋਲੇ।
ਉਸ ਨੂੰ ਕਦੀ ਮਾਫ ਨਹੀਂ ਕੀਤਾ ਜਾਵੇਗਾ।
ਉਹਨੂੰ ਕਦੀ ਮਾਫ ਨਹੀਂ ਕੀਤਾ ਜਾਏਗਾ।
ਨਹੀਂ ਕੀਤਾ ਜਾਵੇਗਾ।
ਇਹ ਪ੍ਰਭੂ ਯਿਸੂ ਮਸੀਹ ਜੀ ਦੱਸ ਰਹੇ ਆਪਣੇ ਚੇਲਿਆਂ ਨੂੰ ਕਿ ਪਾਕ ਰੂਹ ਜੀ ਦੇ ਬਾਰੇ ਕਦੇ ਵੀ ਬੋਲਿਓ ਨਾ।
ਯੈਸ।
ਔਰ ਇਸੇ ਕਰਕੇ ਫਿਰ ਜਦੋਂ ਜ਼ਿੰਦਾ ਹੋਏ ਆ ਪ੍ਰਭੂ ਯਿਸੂ ਮਸੀਹ, ਯੂਹੰਨਾ 20 ਅਧਿਆਇ ਉਹਦਾ 22-23 ਵਚਨ।
ਯੂਹੰਨਾ 20 ਅਧਿਆਏ ਉਹਦਾ 22 ਵਚਨ। ਯਿਸੂ ਨੇ ਇਹ ਆਖਿਆ।
ਹਾਂ।
ਉਸ ਨੇ ਆਪਣੇ ਚੇਲਿਆਂ ਉੱਪਰ ਫੂਕ ਮਾਰੀ।
ਜਦੋਂ ਜ਼ਿੰਦਾ ਹੋਏ, ਪਾਕ ਰੂਹ ਜੀ ਦਾ ਕਿੰਨਾ ਮਹੱਤਵ ਹੈ ਤੁਹਾਡੇ ਮੇਰੇ ਜੀਵਨ ਦੇ ਅੰਦਰ। ਪਾਕ ਰੂਹ ਜੀ ਹੀ ਹੈ ਜਿਨਨੇ ਤੁਹਾਡੇ ਜੀਵਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਨੂੰ ਗ੍ਰਹਿਣ ਕਰਨ ਤੋਂ ਬਾਅਦ ਤੁਹਾਡੇ ਨਾਲ ਤੁਹਾਡਾ ਪਰਛਾਵਾਂ ਬਣ ਕੇ ਰਹਿਣਾ।
ਯੈਸ।
ਤੁਹਾਨੂੰ ਹਰ ਹਿੱਸੇ ਦੇ ਵਿੱਚ ਜਿੱਤਾਂ ਦਿਵਾਉਣੀਆਂ। ਹਰ ਹਿੱਸੇ 'ਚ ਤੁਹਾਨੂੰ ਲੋੜ ਨਹੀਂ ਪੈਣੀ ਕਿ ਮੈਂ ਜੀ ਕਾਹਦੇ ਚ ਹੁਣ 40 ਰੋਜ਼ਿਆਂ 'ਚ, ਮੈਂ ਕਾਹਦੇ ਚ 100 ਰੋਜ਼ੇ ਚ, ਹੁਣ ਮੈਂ ਕੀ ਕਰ ਰਿਹਾ 8-8 ਘੰਟੇ, ਮੈਂ ਜੀ ਸਾਰੀ ਰਾਤ ਪ੍ਰੇਅਰ ਕੀਤੀ, ਪਰ ਪਤਨੀ ਨਾਲ ਬਣਦੀ ਨਹੀਂ, ਪਤੀ ਨਾਲ ਬਣਦੀ ਨਹੀਂ, ਲੜਾਈ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਂਦੇ, ਝੂਠ ਬੋਲਣ ਲੱਗਿਆ। ਤੇ ਪ੍ਰਭੂ ਯਿਸੂ ਜੀ ਜਦੋਂ ਜ਼ਿੰਦਾ ਹੀ ਹੋ ਕੇ ਆਏ ਹੈ, ਉਹਨਾਂ ਨੇ ਕੋਈ ਵੱਡਾ ਚਮਤਕਾਰ ਕਰਨ ਦੀ ਗੱਲ ਨਹੀਂ ਕੀਤੀ।
ਯੈਸ।
ਕੁਛ ਨਹੀਂ ਹੋਰ ਕਿਹਾ ਉਹਨਾਂ ਨੂੰ, ਸਿੱਧਾ ਆਏ ਔਰ ਕਿਹਾ।
ਉਸ ਨੇ ਆਪਣੇ ਚੇਲਿਆਂ ਉੱਪਰ ਫੂਕ ਮਾਰੀ।
ਪ੍ਰਭੂ ਯਿਸੂ ਨੇ ਚੇਲਿਆਂ ਉੱਪਰ ਫੂਕ ਮਾਰੀ।
ਅਤੇ ਯਿਸੂ ਨੇ ਆਖਿਆ, ਪਵਿੱਤਰ ਆਤਮਾ ਲਵੋ।
ਪ੍ਰਭੂ ਯਿਸੂ ਨੇ ਕਿਹਾ, ਕੀ ਲਵੋ?
ਪਵਿੱਤਰ ਆਤਮਾ।
ਪਵਿੱਤਰ ਆਤਮਾ ਲਵੋ। ਕਿਉਂਕਿ ਪ੍ਰਭੂ ਯਿਸੂ ਜੀ ਨੂੰ ਪਤਾ ਸੀ ਕਿ ਪਾਕ ਰੂਹ ਜੀ ਤੋਂ ਬਿਨਾ ਇਹਨਾਂ ਤੋਂ ਕਦਮ ਵੀ ਨਹੀਂ ਚੱਲਿਆ ਜਾਣਾ।
ਯੈਸ।
ਜਿਵੇਂ ਜ਼ਿੰਦਾ ਰਹਿਣ ਲਈ ਧਰਤੀ ਤੇ ਆਕਸੀਜਨ ਦੀ ਲੋੜ ਹੈ, ਏਦਾਂ ਹੀ ਪਾਕ ਰੂਹ ਜੀ ਦੀ ਲੋੜ ਆ। ਪਾਕ ਰੂਹ ਜੀ ਹੀ ਤੁਹਾਨੂੰ ਵੱਡੀਆਂ ਜਿੱਤਾਂ ਦਿਵਾਉਣਗੇ। ਪਾਕ ਰੂਹ ਜੀ ਹੀ ਤੁਹਾਡਾ ਬੋਲਿਆ ਗਿਆ ਸ਼ਬਦ ਬਿਨਾਂ ਪੂਰਾ ਹੋਇਆ ਧਰਤੀ ਤੇ ਡਿੱਗਣ ਨਹੀਂ ਦੇਣਗੇ।
ਯੈਸ।
ਪਾਕ ਰੂਹ ਜੀ ਹੀ ਤੁਹਾਡੇ ਹਰ ਹਿੱਸੇ 'ਚ ਤੁਹਾਨੂੰ ਮਜ਼ਬੂਤ ਕਰਨਗੇ।
ਯੈਸ।
ਇਸੇ ਲਈ ਪ੍ਰਭੂ ਯਿਸੂ ਜੀ ਨੇ ਉਹਨਾਂ ਤੇ ਫੂਕ ਮਾਰ ਕੇ ਉਹਨਾਂ ਨੂੰ ਕਿਹਾ, ਪਾਕ ਰੂਹ ਜੀ ਨੂੰ ਗ੍ਰਹਿਣ ਕਰੋ, ਪਾਕ ਰੂਹ ਜੀ ਲਵੋ।
23 ਵਚਨ।
ਹਾਂ।
ਜਿਨ੍ਹਾਂ ਦੇ ਪਾਪ ਤੁਸੀਂ ਮਾਫ ਕਰੋ,
ਜਿਨ੍ਹਾਂ ਦੇ ਪਾਪ ਤੁਸੀਂ ਮਾਫ ਕਰੋ,
ਉਹ ਉਹਨਾਂ ਨੂੰ ਮਾਫ ਕੀਤੇ ਜਾਣਗੇ।
ਉਹ ਉਹਨਾਂ ਨੂੰ ਕੀ ਕੀਤੇ ਜਾਣਗੇ?
ਮਾਫ ਕੀਤੇ ਜਾਣਗੇ।
ਮਾਫ ਕੀਤੇ ਜਾਣਗੇ। ਕਹਿੰਦੇ ਪਾਕ ਰੂਹ ਲਵੋ। ਫੂਕ ਮਾਰੀ, ਉਹਨਾਂ ਨੂੰ ਕਿਹਾ ਪਾਕ ਰੂਹ ਗ੍ਰਹਿਣ ਕਰੋ।
ਯੈਸ।
ਫਿਰ ਤੁਸੀਂ ਜਿਨ੍ਹਾਂ ਦੇ ਪਾਪ ਮਾਫ ਕਰ ਦੋਗੇ, ਉਹਨਾਂ ਦੇ ਪਾਪ ਜਿਹੜੇ ਆ ਬੰਦਾ ਮਾਫ ਕਰ ਸਕਦਾ ਕਿਸੇ ਦੇ ਪਾਪ?
ਮਾਫ ਕੀਤੇ ਜਾਣਗੇ। ਨੋ।
ਹੈ?
ਨੋ।
ਪਰ ਅਗਰ ਪਾਕ ਰੂਹ ਹੋਇਆ ਤੁਹਾਡੇ ਜੀਵਨ 'ਚ, ਫਿਰ ਰੱਬ ਵਰਗੇ ਬਣ ਜਾਓਗੇ, ਕਿਉਂਕਿ ਰੱਬ ਹੀ ਪਾਪ ਮਾਫ ਕਰ ਸਕਦਾ ਨਾ।
ਯੈਸ, ਆਮੇਨ। ਯੈਸ।
ਤੇ ਪਰਮੇਸ਼ਵਰ ਜੀ ਖਾਸ ਗੱਲ ਕਹਿੰਦੇ ਪਏ ਆਪਣੇ ਚੇਲਿਆਂ ਨੂੰ ਪਾਕ ਰੂਹ ਜੀ ਦੇ ਬਾਰੇ। ਕਹਿੰਦੇ ਪਾਕ ਰੂਹ ਜੀ ਨੂੰ ਗ੍ਰਹਿਣ ਕਰੋ, ਫਿਰ ਤੁਸੀਂ ਜਿਹਦੇ ਪਾਪ ਮਾਫ ਕਰੋਗੇ ਉਹਦੇ ਪਾਪ ਕੀ ਹੋ ਜਾਣਗੇ?
ਮਾਫ ਹੋ ਜਾਣਗੇ।
ਮਾਫ ਹੋ ਜਾਣਗੇ। ਤੇ ਜਿਹਦੇ
ਅਤੇ ਜਿਨ੍ਹਾਂ ਦੇ ਤੁਸੀਂ ਕਾਇਮ ਰੱਖੋ,
ਜਿਨ੍ਹਾਂ ਦੇ ਤੁਸੀਂ ਕਾਇਮ ਰੱਖੋਗੇ ਉਹਨਾਂ ਦੇ ਕੀ ਰਹਿਣਗੇ?
ਉਹਨਾਂ ਦੇ ਕਾਇਮ ਰਹਿਣਗੇ। ਕਾਇਮ ਰਹਿਣਗੇ।
ਕਾਇਮ ਰਹਿਣਗੇ। ਇਹ ਨਕਸ਼ਾ ਦੇ ਕੇ ਗਏ ਪ੍ਰਭੂ ਯਿਸੂ ਜੀ ਆਪਣੇ ਚੇਲਿਆਂ ਨੂੰ। ਔਰ ਰਸੂਲਾਂ ਦੇ ਕਰਤੱਵ 1 ਦੇ 8 ਵਚਨ ਚ ਕੀ ਕਿਹਾ ਨਾਲ ਹੀ?
ਪਰ ਜਦੋਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ,
ਕਹਿੰਦੇ ਜਦੋਂ ਪਵਿੱਤਰ ਆਤਮਾ ਤੁਹਾਡੇ ਤੇ ਆਏਗਾ ਫਿਰ ਤੁਸੀਂ ਕੀ ਪਾਓਗੇ?
ਤਾਂ ਤੁਸੀਂ ਸ਼ਕਤੀ ਪਾਓਗੇ। ਸ਼ਕਤੀ ਪਾਓਗੇ।
ਸ਼ਕਤੀ ਪਾਓਗੇ।
ਅਤੇ ਯਰੂਸ਼ਲਮ, ਯਹੂਦੀਆ ਅਤੇ ਸਾਮਰੀਆ ਵਿੱਚੋਂ, ਸਗੋਂ ਸਾਰੀ ਧਰਤੀ ਦੇ
ਯਰੂਸ਼ਲਮ, ਯਹੂਦੀਆ ਤੇ ਸਾਮਰੀਆ ਵਿੱਚ, ਸਗੋਂ ਸਾਰੀ ਧਰਤੀ ਦੇ ਆਖਰੀ ਐਂਡ ਵਾਲੇ ਕਿਨਾਰੇ ਤੱਕ ਮੇਰੇ ਕੀ ਹੋਵੋਗੇ?
ਆਖਰੀ ਕਿਨਾਰੇ ਤੱਕ ਮੇਰੇ ਗਵਾਹ ਹੋਵੋਗੇ। ਗਵਾਹ ਹੋਵੋਗੇ।
ਗਵਾਹ ਹੋਵੋਗੇ। ਕਿਹੜੇ ਗਵਾਹ ਹੋਵੋਗੇ? ਕਿ ਕਰਜ਼ੇ ਨਹੀਂ ਲਹਿੰਦੇ ਪਏ? ਕਿਹੜੇ ਗਵਾਹ ਹੋਵੋਗੇ? ਕਿ ਬਿਮਾਰੀਆਂ ਨਹੀਂ ਜਾਂਦੀਆਂ ਪਈਆਂ? ਕਿਹੜੇ ਗਵਾਹ ਹੋਵੋਗੇ? ਕਿ ਇੰਨੇ ਸਾਲ ਤੋਂ ਪ੍ਰਭੂ ਚ ਵੀ ਆ, ਬੱਚਾ ਹੈ ਨਹੀਂ? ਕਿਹੜੇ ਗਵਾਹ? ਪਾਕ ਰੂਹ ਜੀ ਜਦੋਂ ਆਏਗਾ ਨਾ, ਜਦ ਤੁਸੀਂ ਪਾਕ ਰੂਹ ਜੀ ਦੇ ਕੋਲ ਚਲੇ ਜਾਓਗੇ, ਉਹਦੇ ਨਾਲ ਤੁਹਾਡਾ ਰਿਸ਼ਤਾ ਜੁੜ ਜਾਏਗਾ ਤੇ ਫਿਰ ਲੁੱਡੀਆਂ ਪਾਉਣ ਵਾਲੇ ਗਵਾਹ ਹੋਵੋਗੇ। ਲੋਕੀ ਕਹਿਣਗੇ ਹੈਗੇ ਤੇ ਯਾਰ ਇਹ ਫਕੀਰ ਜੇ ਸੀ, ਆਹ ਕੀ ਰਾਜਾ ਵਰਗੀ ਜ਼ਿੰਦਗੀ ਆ, ਕਿੱਥੋਂ ਲਿਆ ਰਿਹਾ ਸਮਾਨ, ਕਿੱਥੋਂ ਲਿਆ ਰਿਹਾ ਚੀਜ਼ਾਂ, ਆਹ ਕੀ ਹੋ ਗਿਆ? ਇਸ ਗਵਾਹੀ ਦੀ ਗੱਲ ਕਰਦੇ ਪਏ ਪਰਮੇਸ਼ਵਰ ਕਿ ਜਦੋਂ ਪਾਕ ਰੂਹ ਜੀ ਦੇ ਨਾਲ ਤੁਹਾਡਾ ਰਿਸ਼ਤਾ ਹੋ ਗਿਆ, ਪਾਕ ਰੂਹ ਜੀ ਦੇ ਨਾਲ ਤੁਹਾਡਾ ਸੰਬੰਧ ਹੈ, ਪਾਕ ਰੂਹ ਜੀ ਤੁਹਾਡੇ ਅੰਦਰ ਆ, ਤੇ ਫਿਰ ਤੁਸੀਂ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ। ਫਿਰ ਭਾਵੇਂ ਤੁਸੀਂ ਮਖੂ ਖੜੇ ਹੋਵੋ, ਚਾਹੇ ਤੁਸੀਂ ਬਿਹਾਰ 'ਚ ਖੜੇ ਹੋਵੋ, ਪਰਮੇਸ਼ਵਰ ਇਦਾਂ ਹੀ ਕੰਮ ਕਰੂਗਾ। ਕਿਤੇ ਵੀ ਹੋਵੋ ਦੁਨੀਆ ਦੇ ਕੋਨੇ 'ਚ, ਇਦਾਂ ਹੀ ਪਰਮੇਸ਼ਵਰ। ਕਦੋਂ? ਜਦੋਂ ਪਾਕ ਰੂਹ ਜੀ ਤੁਹਾਡੇ ਅੰਦਰ ਹੋਣਗੇ, ਤੁਹਾਡਾ ਰਿਸ਼ਤਾ ਉਹਨਾਂ ਦੇ ਨਾਲ ਹੋਏਗਾ।
ਯੈਸ।
ਤੇ ਰਿਸ਼ਤਾ ਹੋਏਗਾ ਕਦੋਂ? ਜਦੋਂ ਹੋਰ ਰਿਸ਼ਤੇ ਸਾਡੇ ਨਾਲ ਨਹੀਂ ਹੋਣਗੇ, ਜਦੋਂ ਵਿਭਚਾਰ ਦਾ ਰਿਸ਼ਤਾ ਨਹੀਂ ਹੋਏਗਾ, ਗਲਤ ਵੇਖਣ ਦਾ ਰਿਸ਼ਤਾ ਨਹੀਂ ਹੋਏਗਾ, ਗੰਦ ਮੰਦ ਦਾ ਰਿਸ਼ਤਾ ਨਹੀਂ ਹੋਏਗਾ, ਪਤੀ ਪਤਨੀ ਦਾ ਰਿਸ਼ਤਾ ਪਵਿੱਤਰ ਹੋਏਗਾ। ਕੀ ਹੋਏਗਾ? ਪਤੀ ਪਤਨੀ ਦਾ ਰਿਸ਼ਤਾ ਜਦੋਂ ਪਵਿੱਤਰ ਹੋਏਗਾ, ਉਦੋਂ ਹੀ ਪਵਿੱਤਰ ਆਤਮਾ ਪਾਕ ਰੂਹ ਜੀ ਨਾਲ ਰਹਿਣਗੇ।
ਪਵਿੱਤਰ ਹੋਏਗਾ। ਪਵਿੱਤਰ ਹੋਏਗਾ।
ਤੇ ਜਦੋਂ ਨਾਲ ਰਹਿਣਗੇ, ਬਸ ਫਿਰ ਤੁਹਾਨੂੰ ਅੱਗੇ ਪਿੱਛੇ ਤੁਹਾਡੇ ਨਾਲ ਦਿਆਂ ਨੇ ਕਹਿਣਾ, ਤੁਸੀਂ ਜਦੋਂ ਆਏ ਸੀ ਨਾ, ਕੋਈ ਨਾਲ ਆਇਆ ਤੁਹਾਡੇ, ਤੁਹਾਡੇ ਨਾਲ ਆਇਆ ਕੋਈ। ਇੱਕ ਵਾਰੀ ਕਿਤੇ ਖਾਣਾ ਖਾਣ ਗਏ, ਕਾਫੀ ਟਾਈਮ ਦੀ ਗੱਲ ਹੈ, ਤੁਹਾਡੇ ਦਾਦਾ ਜੀ, ਫਾਦਰ ਸਾਹਿਬ, ਟੀਮ ਜਿੱਦਾਂ ਨਾਲ ਸੀਗੀ ਸਾਰੇ, ਤੇ ਉਹ ਜਿੱਥੇ ਖਾਣਾ ਖਾਣ ਦੇ ਲਈ ਗਏ, ਗਏ ਤੇ 7 ਜਣੇ ਸੀ, ਉਹਨਾਂ ਨੇ ਬਿੱਲ 8 ਜਣਿਆਂ ਦਾ ਕੱਢ ਕੇ ਲਿਆਂਦਾ। ਆਦਤ ਹੈ ਜਦੋਂ ਕਿਤੇ ਬੈਠਾਂਗੇ ਇੱਕ ਚੇਅਰ ਖਾਲੀ ਛੱਡਦੇ ਹਾਂ ਆਪਾਂ। ਗੱਡੀ 'ਚ ਵੀ ਤੁਸੀਂ ਦੇਖਿਆ ਹੋਣਾ, ਇਹ ਐ ਫੁੱਲ ਨਹੀਂ ਭਰੀ ਹੁੰਦੀ, ਸੀਟਾਂ ਖਾਲੀ ਹੁੰਦੀਆਂ। ਕਿਉਂ? ਕਿਉਂਕਿ ਪਰਮੇਸ਼ਵਰ ਦੀ ਫੌਜ, ਉਹ ਪਾਕ ਰੂਹ ਜੀ, ਉਹ ਸਵਰਗਦੂਤ ਸਦਾ ਨਾਲ ਹੀ ਹੁੰਦੇ ਆ। ਤਾਂ ਉਹ ਜਦੋਂ ਉਹਨਾਂ ਨੇ ਬਿੱਲ ਲਿਆਂਦਾ, ਕਹਿੰਦੇ ਤੁਸੀਂ ਤੇ 8 ਜਣਿਆਂ ਨੇ ਖਾਧਾ। ਉਹ ਕਹਿੰਦੇ ਬੰਦੇ ਤੇ 7 ਆ। ਉਹ ਕਹਿੰਦੇ ਏਦਾਂ ਕਿੱਦਾਂ ਹੋ ਸਕਦਾ? ਆ ਗਿਣ ਲਓ, ਸਾਹਮਣੇ ਗਿਣਨ ਉਹ। ਹਾਂ, ਬੰਦੇ 7 ਹੀ ਆ। ਉਹ ਕਹਿੰਦੇ ਸਾਨੂੰ, ਅਸੀਂ ਤੇ 8 ਜਣਿਆਂ ਨੂੰ ਖਵਾਇਆ। ਦੋ ਜਣੇ ਸੀਗੇ, ਉਹ ਵਿੱਚ ਕਹਿਣਗੇ ਇਹ ਯਾਰ ਚੀਟ ਕਰਦੇ, ਇਦਾਂ ਉਦਾਂ ਕਰਦੇ। ਉਹ ਰੋਕਿਆ ਉਹਨਾਂ ਨੂੰ, ਨਹੀਂ ਨਹੀਂ, ਇਹ ਚੀਟ ਨਹੀਂ ਕਰਦੇ, ਇਹ ਸਹੀ ਕਹਿੰਦੇ ਪਏ ਆ, ਕਿਉਂਕਿ ਉਹ ਜਿਹੜਾ ਸਾਡੇ ਨਾਲ ਰਹਿੰਦਾ ਦੂਸਰਾ ਸਹਾਇਕ, ਉਹ ਸਦਾ ਨਾਲ ਹੀ ਰਹਿਣਾ।
ਹਾਲੇਲੂਇਆ।
ਤੋ ਤੁਸੀਂ ਉਸ ਸਹਾਇਕ ਨੂੰ ਆਪਣੀ ਜ਼ਿੰਦਗੀ 'ਚ, ਮੈਨੂੰ ਲੱਗਦਾ ਨਹੀਂ ਕੋਈ ਬੰਦਾ ਆਪਣਾ ਨੁਕਸਾਨ ਕਰਨਾ ਚਾਹੂਗਾ, ਪਰ ਤੁਸੀਂ ਅਣਜਾਣਪੁਣੇ 'ਚ ਨੁਕਸਾਨ ਕਰ ਰਹੇ ਆ ਆਪਣਾ, ਉਹਨੂੰ ਇਗਨੋਰ ਕਰ ਰਹੇ ਆ। ਮਨ ਮਰਜ਼ੀ ਨਾਲ ਜਿੱਥੇ ਮਰਜ਼ੀ ਚਲੇ ਜਾਣਾ, ਦੁਨੀਆ ਨੂੰ ਖੁਸ਼ ਰੱਖਣਾ ਆਪਾਂ। ਕੀ ਸਾਰਿਆਂ ਨੇ ਠਾਣਿਆ ਹੋਇਆ? ਆਪਾਂ ਕਿਹਨੂੰ ਖੁਸ਼ ਰੱਖਣਾ? ਕਿਹਨੂੰ ਖੁਸ਼ ਰੱਖਣਾ? ਨਹੀਂ ਨਹੀਂ, ਐਵੇਂ ਹੁਣ ਕਹੀ ਜਾਂਦੇ ਪ੍ਰਭੂ ਯਿਸੂ ਨੂੰ, ਪਰ ਮੈਂ ਜਾਣਦਾ ਸਾਰਿਆਂ ਨੂੰ। ਜਦੋਂ ਮੌਕਾ ਆਉਂਦਾ ਵਿਖਾਉਣ ਦਾ ਉਹਨੂੰ, ਉਦੋਂ ਇੱਧਰ ਫੋਨ ਵੀ ਨਹੀਂ ਕਰਨਾ, ਉਦੋਂ ਕਹਿ ਦੇਣਾ ਨਹੀਂ ਨਹੀਂ ਰਿਸ਼ਤੇਦਾਰ ਆ ਗਏ, ਉਹ ਐ ਕਹਿੰਦੇ ਆਹ ਕਰਨਾ ਆਹ ਕਰਨਾ, ਉਹੀ ਕਰਤਾ ਜੀ ਫਿਰ। ਨਹੀਂ ਫਿਰ ਫੁੱਫੜ ਦੀ ਤੇ ਮੰਨਣੀ ਪੈਣੀ ਸੀ ਕਿ। ਅਤੇ ਆਪਾਂ ਵੀ ਤੇ ਕਿਸੇ ਦੇ ਫੁੱਫੜ ਹੀ ਆ, ਆਪਾਂ ਤਾਂ ਕਿਸੇ ਨੂੰ ਮਨਾਉਂਦੇ ਨਹੀਂ ਵੀ ਮੇਰੀ ਮੰਨੋ ਬਈ ਜ਼ਿਆਦਾ। ਪਰਮੇਸ਼ਵਰ ਦੀ ਮੰਨਣੀ ਹੈ, ਪਾਕ ਰੂਹ ਜੀ ਦੀ ਗੱਲ ਮੰਨਣੀ ਹੈ। ਪ੍ਰਭੂ ਯਿਸੂ ਜੀ ਕਹਿੰਦਾ ਮੈਨੂੰ ਕੁਝ ਕਹਿ ਲਓ, ਅੱਬਾ ਪਿਤਾ ਨੂੰ ਕੁਝ ਕਹਿ ਲਓ, ਮਾਫ, ਪਰ ਪਾਕ ਰੂਹ ਜੀ ਨੂੰ ਕੁਝ ਕਿਹਾ ਤੇ ਨਹੀਂ ਬਖਸ਼ਿਆ ਜਾਣਾ।
ਯੈਸ।
ਤੇ ਪਾਕ ਰੂਹ ਜੀ ਜਦੋਂ ਹੋਣਗੇ, ਉਹੀ ਤੁਹਾਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਕਰਨਗੇ।
Yes, amen.
ਆ ਗਵਾਹੀਆਂ ਦੇ ਢੇਰ ਕਿਉਂ ਲੱਗੇ? ਇਹ ਲੜਦੇ ਆ ਸ਼ਾਮ ਨੂੰ, ਲੀੜੇ ਪਾੜਦੇ ਇੱਕ ਦੂਜੇ ਦੇ, ਗਵਾਹੀਆਂ ਵਾਲਿਆਂ ਦੇ ਗਲ ਪੈਂਦੇ, ਮੇਰੀ ਗਵਾਹੀ ਦੇ ਦਿਓ, ਮੇਰੀ ਗਵਾਹੀ ਦੇ ਦਿਓ। ਇਹ ਕਿਉਂ ਆ? ਸਿਰਫ ਔਰ ਸਿਰਫ ਪਾਕ ਰੂਹ ਜੀ ਦਾ ਸਵਾਗਤ ਤੇ ਪਾਕ ਰੂਹ ਜੀ ਦੀ ਵੈਲਿਊ, ਪਾਕ ਰੂਹ ਜੀ ਦੇ ਨਾਲ ਰਿਸ਼ਤਾ।
ਯੈਸ।
ਇਹ ਉਹਦੇ ਰਿਜ਼ਲਟ ਹੈ ਕਿ ਜਦੋਂ ਸਾਲ ਲੱਗਦੀ ਹੈ, ਉਹ ਸਾਲ ਦੇ ਨਾਲ ਆਪਣੇ ਆਪ ਨੂੰ ਸੈੱਟ ਕੀਤਾ। ਹੁਣ ਕਈ ਇਦਾਂ ਦੇ ਬੰਦੇ ਆ, ਬੱਚਾ ਉਹਨਾਂ ਦੇ ਹੈ ਨਹੀਂ ਪਰ ਦਾਰੂ ਨਹੀਂ ਛੱਡਦੇ ਉਹ। ਪਤੀ ਪਤਨੀ ਨਿਆਣਾ ਹੈ ਨਹੀਂਗਾ ਪਰ ਲੜਦੇ ਆ ਹਾਲੇ ਵੀ ਬਹੁਤ ਜ਼ਿਆਦਾ। ਬੰਦਾ ਹਾਲੇ ਵੀ ਇੱਧਰ ਉੱਧਰ ਗਲਤ ਆ। ਬੱਚਾ ਹੈ ਨਹੀਂ ਪਰ ਉਹ ਸੱਸ ਦੀ ਇੱਜ਼ਤ ਨਹੀਂ ਕਰ ਰਹੀ। ਉਹਨੂੰ ਇਹ ਕਿਹੜਾ ਪ੍ਰਭੂ ਨੂੰ ਮੰਨਦੀ। ਨਾ ਮੰਨੇ ਬਈ, ਤੂੰ ਕੀ ਲੈਣਾ ਪ੍ਰਭੂ ਨੂੰ? ਨਾਲੇ ਸਾਰਿਆਂ ਨੇ ਥੋੜੀ ਮੰਨਣਾ। ਪਾਕ ਰੂਹ ਜੀ ਜਿਹਦੇ ਤੇ ਮੋਹਰ ਹੋਈ, ਉਹਨੇ ਹੀ ਪ੍ਰਭੂ ਦੇ ਕੋਲ ਆਉਣਾ।
ਤੇ ਤੁਹਾਨੂੰ ਗਵਾਹੀ ਕਿਹਨੇ ਦੇਣੀ ਹੈ? ਪਾਕ ਰੂਹ ਜੀ ਨੇ।
ਯੈਸ।
ਕਿਹਨੇ ਗਵਾਹੀ ਦੇਣੀ ਹੈ?
ਪਾਕ ਰੂਹ ਜੀ ਨੇ।
ਪਾਕ ਰੂਹ ਜੀ ਨੇ। ਤੇ ਪ੍ਰਭੂ ਯਿਸੂ ਕਹਿੰਦੇ, ਜਦੋਂ ਪਾਕ ਰੂਹ ਤੁਹਾਡੇ ਤੇ ਆਏਗਾ, ਫਿਰ ਤੁਸੀਂ ਯਰੂਸ਼ਲਮ, ਯਹੂਦੀਆ, ਹਰ ਜਗ੍ਹਾ ਧਰਤੀ ਦੇ ਬੰਨੇ ਤੱਕ ਮੇਰੇ ਕੀ ਹੋਵੋਗੇ?
ਗਵਾਹ ਹੋਵੋਗੇ।
ਗਵਾਹ ਹੋਵੋਗੇ। ਆਪਾਂ ਨੂੰ ਆਦਤ ਕੀ ਹੈ? ਜਿੱਥੇ ਬੋਲਣਾ ਚਾਹੀਦਾ ਉੱਥੇ ਬੋਲਦੇ ਨਹੀਂ, ਜਿੱਥੇ ਚੁੱਪ ਰਹਿਣਾ ਚਾਹੀਦਾ ਉੱਥੇ ਧੜਾ ਧੜ ਜ਼ਬਾਨ ਚੱਲਦੀ। ਜਿੱਥੇ ਬੋਲਣਾ, ਪਰਮੇਸ਼ਰ ਦੇ ਲਈ ਖੜਨਾ, ਉੱਥੇ ਯੂੰ ਯੂੰ ਕਰਨਾ, ਉਹ ਨਹੀਂ ਨਹੀਂ, ਮੈਂ ਕਦੋਂ, ਘਰ ਵਾਲੇ ਜਾਂਦੇ ਹੁੰਦੇ ਆ ਐਵੇਂ, ਚਲੋ ਕੋਈ ਨਹੀਂ, ਜਿਵੇਂ ਤੁਸੀਂ ਕਹਿੰਦੇ ਉਵੇਂ ਹੀ ਕਰ ਲੈਨੇ। ਤੇ ਜਿੱਥੇ ਚੁੱਪ ਰਹਿਣਾ ਉੱਥੇ ਬੋਲਣਾ, ਤੇ ਉਦਾਂ ਦਾ ਹੀ ਰਿਜ਼ਲਟ ਹੋਣਾ। ਪ੍ਰਭੂ ਯਿਸੂ ਕਹਿੰਦੇ ਤੁਹਾਨੂੰ ਗਵਾਹੀ ਪਾਕ ਰੂਹ ਜੀ ਦੇਣਗੇ।
ਯੈਸ।
ਔਰ 2:1-14 ਚ ਫਿਰ ਜਿਹੜੀ ਗੱਲ ਉਹਨਾਂ ਨੂੰ ਕਹੀ ਸੀ, 1:4।
ਰਸੂਲਾਂ ਦੇ ਕਰਤੱਵ 2 ਅਧਿਆਇ 1 ਵਚਨ। ਜਦੋਂ ਪੈਂਤੇਕੋਸਤ ਦਾ ਦਿਨ ਆਇਆ, ਤਾਂ ਉਹ ਸਭ ਇੱਕ ਥਾਂ ਇਕੱਠੇ ਸਨ।
ਹਾਂ,
4 ਵਚਨ।
ਹਾਂ।
ਤਦ ਉਹ ਸਾਰੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਅਲੱਗ-ਅਲੱਗ ਭਾਸ਼ਾ ਬੋਲਣ ਲੱਗ ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦੀ ਸ਼ਕਤੀ ਦਿੱਤੀ।
ਹਾਂ। ਹਰ ਹਿੱਸੇ 'ਚ ਤੁਹਾਨੂੰ ਬੋਲਣ ਦੀ ਸ਼ਕਤੀ ਕਿਹਨੇ ਦੇਣੀ ਹੈ?
ਪਵਿੱਤਰ ਆਤਮਾ ਜੀ ਨੇ।
ਪਾਕ ਰੂਹ ਜੀ ਨੇ। ਹਰ ਹਿੱਸੇ ਦੇ ਵਿੱਚ ਜਿੱਥੇ ਜਿੱਥੇ ਵੀ ਤੁਹਾਨੂੰ ਮੈਨੂੰ ਲੋੜ ਹੈ, ਉੱਥੇ ਸਿਰਫ ਪਾਕ ਰੂਹ ਜੀ ਨੇ ਹੀ ਖੜਨਾ।
ਯੈਸ।
ਜਿੱਥੇ ਪਾਕ ਰੂਹ ਜੀ ਆ ਗਏ, ਉੱਥੇ ਸਭ ਪਲਟੇ ਲੱਗ ਜਾਣੇ ਸਭ।
ਯੈਸ, ਆਮੇਨ।
ਅੱਜ ਗਵਾਹੀਆਂ ਬੈਠੇ ਆ, ਅੱਜ ਫੌਜੀ ਬੈਂਡ ਦੇ ਨਾਲ ਆਏ ਆ। ਅਗਰ ਗਵਾਹੀ ਸੁਣੋਗੇ ਤੇ ਤੁਹਾਡੇ ਕੰਨਾਂ ਚੋਂ ਸੇਕੇ ਨਿਕਲਣੇ ਆ। ਇੱਕ HIV ਦੀ ਗਵਾਹੀ ਹੈ, ਉਹ ਬੇਟੀ ਨੂੰ ਪਰਮੇਸ਼ਵਰ ਨੇ ਆਜ਼ਾਦ ਕੀਤਾ। ਇਹ ਜਿਹੜੇ ਅਮਰੀਕਾ ਜਿਨ੍ਹਾਂ ਦਾ ਬੇਟਾ ਗਿਆ ਹੈ, ਅਗਰ ਪਾਕ ਰੂਹ ਦੀ ਤਾਕਤ ਨਾ ਹੁੰਦੀ, ਪਾਕ ਰੂਹ ਜੀ ਦੀ ਤਾਕਤ, ਤੇ ਕਦੇ ਵੀ ਨਹੀਂ ਜਾ ਸਕਦਾ। ਇੱਕ ਵਾਰੀ ਡਿਪੋਰਟ ਹੋ ਕੇ ਵਾਪਸ ਆਇਆ, ਪਰ ਮੈਂ ਕਿਹਾ ਨਹੀਂ, ਇਹ ਜਾਊਗਾ। ਇਹਨਾਂ ਹਾਲਾਤਾਂ 'ਚ ਵੀ ਜਦੋਂ ਅੱਜ ਟਰੰਪ ਵਰਗੇ ਟਰੱਕ ਭਰ ਭਰ ਵਾਪਸ ਮੋੜਦੇ ਪਏ, ਉਹ ਜਹਾਜ਼ ਅੰਮ੍ਰਿਤਸਰ ਹੀ ਲਾਹਿਆ ਉਹਨਾਂ ਨੇ ਪਿਛਲੇ ਦਿਨਾਂ 'ਚ, ਤੇ ਪਾਕ ਰੂਹ ਜੀ ਦੀ ਬਦੌਲਤ ਅੱਜ ਮੁੰਡਾ ਅਮਰੀਕਾ ਆ ਤੇ ਉਹ ਕੰਮ ਤੇ ਵੀ ਚਲਾ ਗਿਆ। ਅੱਜ ਫੌਜੀ ਬੈਂਡ ਦੇ ਨਾਲ ਗਵਾਹੀ ਦੇ ਨਾਲ ਆਇਆ।
ਹਾਲੇਲੂਇਆ।
ਇਹ ਪ੍ਰਭੂ ਯਿਸੂ ਮਸੀਹ ਜੀ ਦੇ ਹੀ ਸ਼ਬਦ ਪੂਰੇ ਹੋ ਰਹੇ। ਪ੍ਰਭੂ ਯਿਸੂ ਮਸੀਹ ਜੀ ਦੇ ਸ਼ਬਦ ਕਿ ਜਦੋਂ ਪਾਕ ਰੂਹ ਤੁਹਾਡੇ ਤੇ ਆਏਗਾ, ਫਿਰ ਤੁਸੀਂ ਸ਼ਕਤੀ ਨੂੰ ਪਾਓਗੇ।
ਯੈਸ।
ਤੇ ਫਿਰ ਧਰਤੀ ਦੇ ਬੰਨੇ ਤੱਕ ਮੇਰੇ ਕੀ ਹੋਵੋਗੇ?
ਗਵਾਹ ਹੋਵੋਗੇ।
ਗਵਾਹ ਹੋਵੋਗੇ। ਅਗਰ ਤੁਸੀਂ ਹਾਲੇ ਅੱਧ ਪਚੱਧੇ ਆ, ਤੁਹਾਡੀ ਇੱਕ ਲੱਤ ਇੱਧਰ ਹੈ, ਇੱਕ ਲੱਤ ਇੱਧਰ ਹੈ, ਚਲੋ ਜੇ ਨਾ ਆਇਆ ਤੇ ਇੱਧਰ ਚੱਲ ਜਾਂਗੇ, ਚਲੋ ਕੋਈ ਨਹੀਂ, ਸਾਰੇ ਇੱਕੋ ਹੀ ਹੈਗੇ। ਜੇ ਸਾਰੇ ਇੱਕੋ ਹੀ ਹੈ ਤੇ ਫਿਰ ਤੁਹਾਡੀ ਜ਼ਿੰਦਗੀ ਸਦਾ ਬਿਖਰੀ ਰਹਿਣੀ ਆ। ਸਾਰੇ ਇੱਕੋ ਇੱਕੋ ਨਹੀਂ ਆ, ਪਿਓ ਤੇ ਚਾਚੇ 'ਚ ਬਹੁਤ ਫਰਕ ਹੈ।
ਇਹ ਦੁਨੀਆ ਦੀ ਬੋਲੀ ਹੈ ਕਿ ਸਾਰੇ ਇੱਕੋ ਹੀ ਹੈ, ਪਰ ਪਿਓ ਤੇ ਚਾਚੇ ਦੇ ਵਿੱਚ ਸਾਰਾ ਪਿੰਡ ਤੁਹਾਡਾ ਪਤੀ ਥੋੜੀ ਹੈ। ਜਿਹਦੇ ਨਾਲ ਤੁਹਾਡਾ ਵਿਆਹ ਹੋਇਆ, ਉਹੀ ਤੁਹਾਡਾ ਪਤੀ ਹੈ। ਇਹ ਉਹ ਗੱਲ ਥੋੜੀ ਹੈ ਕਿ ਹਾਂ ਚਲੋ ਜਿੱਥੇ ਮਾਮੇ ਹੋਣ ਸਾਰਾ ਪਿੰਡ ਹੀ ਮਾਮੇ। ਮਾਮਿਆਂ ਦਾ ਚੱਲ ਜਾਂਦਾ ਹੈ, ਪਰ ਜਿੱਥੇ ਗੱਲ ਸਟੈਂਡਰਡ ਦੀ ਆਉਂਦੀ ਹੈ, ਪਤੀ ਇੱਕ ਹੈ। ਚੁੱਕੋ ਆਪਣੇ ਹੱਥਾਂ ਨੂੰ। ਅੱਜ ਸਾਲ ਲੱਗ ਰਹੀ ਹੈ ਨਾ, ਤੇ ਉਹਦੇ 'ਚ ਫਿੱਟ ਹੁੰਦੇ ਜਾਓ। ਜਿਹੜੀ ਜਿਹੜੀ ਚੀਜ਼ ਦੂਰ ਕਰਨੀ ਹੈ, ਉਹਨੂੰ ਦੂਰ ਕਰਦੇ ਜਾਓ ਆਪਣੇ ਜੀਵਨ ਚੋਂ। ਅੱਜ ਕਰੋ ਆਪਣੇ ਜੀਵਨ ਚੋਂ ਦੂਰ। ਬੋਲੋ, ਪਾਕ ਰੂਹ ਜੀ।
ਪਾਕ ਰੂਹ ਜੀ।
ਮੈਂ ਤੁਹਾਡੇ ਨਾਲ ਰਿਸ਼ਤਾ ਜੋੜਨ ਦੇ ਲਈ ਤਿਆਰ ਹਾਂ।
ਤੁਹਾਡੇ ਨਾਲ ਰਿਸ਼ਤਾ ਜੋੜਨ ਦੇ ਲਈ ਤਿਆਰ ਹਾਂ।
ਅੱਜ ਮੇਰੇ ਜੀਵਨ ਚੋਂ
ਅੱਜ ਮੇਰੇ ਜੀਵਨ ਚੋਂ
ਉਹ ਸਭ ਕੁਝ ਦੂਰ ਕਰ ਦਿਓ ਜਿਹੜਾ ਮੈਨੂੰ ਤੁਹਾਡੇ ਨਾਲ ਰਿਸ਼ਤਾ ਜੋੜਨ ਤੋਂ ਦੂਰ ਕਰਦਾ।
ਸਭ ਕੁਝ ਦੂਰ ਕਰ ਦਿਓ ਜਿਹੜਾ ਮੈਨੂੰ ਤੁਹਾਡੇ ਨਾਲ ਰਿਸ਼ਤਾ ਜੋੜਨ ਤੋਂ ਦੂਰ ਕਰਦਾ। ਪਾਕ ਰੂਹ ਜੀ।
ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਪ੍ਰਭੂ ਯਿਸੂ ਮਸੀਹ ਜੀ ਨੇ ਜਿਹੜਾ ਨਕਸ਼ਾ ਦਿੱਤਾ, ਉਹਨੂੰ ਵਾਰ-ਵਾਰ ਦੇਖਣਾ, ਉਹਨੂੰ ਪੜ੍ਹਨਾ ਬਹੁਤ ਜ਼ਰੂਰੀ ਆ।
ਯੈਸ।
ਪ੍ਰਭੂ ਯਿਸੂ ਮਸੀਹ ਜੀ ਨੇ ਉਹਨਾਂ ਨੂੰ ਨਕਸ਼ਾ ਦਿੱਤਾ ਕਿ ਬਿਨਾਂ ਪਾਕ ਰੂਹ ਜੀ ਦੇ, ਆ ਬੰਦ ਕਰੋ ਜਿਹੜਾ ਆ ਫੜਿਆ ਡਰਾਮਾ ਅੱਜ ਕੱਲ ਦੀ ਪੀੜ੍ਹੀ ਨੇ, ਵਿਆਹ ਹਲੇ ਹੋਇਆ ਨਹੀਂ ਤੇ ਇਦਾਂ ਹੀ ਪਿਆਰ। ਕਿਹੜਾ ਪਿਆਰ ਉਹ? ਓਏ ਉਹਦੇ ਨਾਲ ਕਰਿਓ ਜਿਹਦੇ ਨਾਲ ਤੁਹਾਡੀ ਸ਼ਾਦੀ ਕਰੂਗਾ ਤੁਹਾਡਾ ਮਾਂ ਪਿਓ। ਇਹ ਧੋਖੇ ਬੰਦ ਕਰੋ, ਨਿਕਲੋ ਬਾਹਰ ਇਹਨਾਂ ਭੂਤਨੀਆਂ ਚੋਂ, ਭੂਤਾਂ ਚੋਂ ਜਿਹੜੀਆਂ ਚਿੰਬੜੀਆਂ ਹੋਈਆਂ ਇਹ ਪਿਆਰ ਦੇ ਚੱਕਰ 'ਚ ਕਹਿ ਕੇ। ਪਿਆਰ ਹੈ ਤੇ ਯਿਸੂ ਮਸੀਹ ਜੀ ਦਾ ਆ।
ਯੈਸ।
ਕਿਹਦਾ ਪਿਆਰ ਹੈ?
ਯਿਸੂ ਮਸੀਹ।
ਪ੍ਰਭੂ ਯਿਸੂ ਜੀ ਦਾ, ਜਿਹਨੇ ਜਾਨ ਦਿੱਤੀ। ਪਿਆਰ ਕਰਨਾ ਤੇ ਉਹਨੂੰ ਕਰੋ, ਤੁਹਾਡੀ ਜ਼ਿੰਦਗੀ 'ਚ ਐਸੇ ਢੋਲ ਢਮੱਕੇ ਵਜਾਊਗਾ ਕਿ ਨੱਚਦੇ ਹੀ ਆਓਗੇ ਹਮੇਸ਼ਾ।
ਯੈਸ, ਆਮੇਨ।
ਤੇ ਜੇ ਧੋਖਾ ਕਰੋਗੇ, ਤੁਹਾਨੂੰ ਲੱਗਦਾ ਧੋਖਾ ਮਾਂ ਪਿਓ ਨਾਲ ਹੈ, ਧੋਖਾ ਸੰਤਾਂ ਨਾਲ ਹੈ, ਧੋਖਾ ਵਚਨ ਨਾਲ ਹੈ, ਧੋਖਾ ਨਾਲਦਿਆਂ ਨਾਲ ਹੈ। ਇਹ ਉਹਦੇ ਨਾਲ ਧੋਖਾ ਨਹੀਂ ਹੈ, ਇਹ ਧੋਖਾ ਪਾਕ ਰੂਹ ਜੀ ਦੇ ਨਾਲ ਹੈ। ਤੇ ਪਾਕ ਰੂਹ ਜੀ ਦੇ ਨਾਲ ਧੋਖਾ ਮਹਿੰਗਾ ਪੈਣਾ ਹੈ। ਪ੍ਰਭੂ ਯਿਸੂ ਜੀ ਨੇ ਕਿਹਾ, ਮੇਰੇ ਨਾਲ ਕਰ ਲੋ ਛੱਡਿਆ, ਬਾਪ ਨਾਲ ਕਰ ਲੋ ਛੱਡਿਆ, ਅਗਰ ਪਾਕ ਰੂਹ ਜੀ ਦੇ ਨਾਲ ਕੀਤਾ, ਇਹ ਨਹੀਂ ਬਖਸ਼ਿਆ ਜਾਣਾ ਕਦੇ ਵੀ।
ਯੈਸ।
ਤੇ ਉਹਦੇ ਨਾਲ ਇਹ ਗੱਲ ਕੋਈ ਬੰਦਾ ਨਹੀਂ ਕਹਿ ਰਿਹਾ, ਕਿਸੇ ਨਬੀ ਨੇ ਨਹੀਂ ਕਹੀ ਇਹ ਗੱਲ। ਇਹ ਗੱਲ ਪ੍ਰਭੂ ਯਿਸੂ ਮਸੀਹ ਜੀ ਨੇ ਕਹੀ ਹੈ, ਜਿਹੜਾ ਪੂਰੀ ਦੁਨੀਆ ਦਾ ਮਾਲਕ ਹੈ। ਉਹਨਾਂ ਨੇ ਕਹੀ ਕਿ ਜਦੋਂ ਤੁਸੀਂ ਉਸ ਨਕਸ਼ੇ ਤੇ ਚੱਲੋਗੇ, ਪਾਕ ਰੂਹ ਜੀ ਦੇ ਨਾਲ ਰਿਸ਼ਤਾ ਜੋੜੋਗੇ, ਹਦਾਇਤਾਂ ਦੇ ਵਿੱਚ ਬਣੋਗੇ, ਉਹ ਸ਼ਕਤੀ ਨੇ ਹੀ ਤੁਹਾਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਕਰਨਾ।
ਯੈਸ।
ਚਾਹੁੰਦੇ ਹੋ ਗਵਾਹੀਆਂ ਕਿ ਨਹੀਂ?
ਯੈਸ।
ਪੂਰੀ ਦੁਨੀਆ 'ਚ, ਆਪਣੇ ਪਿੰਡ 'ਚ, ਇੱਧਰ ਉੱਧਰ ਤੁਹਾਨੂੰ ਜਾਣਦੇ ਆ ਲੋਕ ਕਿ ਤੁਸੀਂ ਫੇਲ ਆ, ਜਾਣਦੇ ਆ ਕਿ ਤੁਸੀਂ ਬਾਹਰ ਜਾਣ 'ਚ ਬੜੀ ਟਰਾਈ ਕੀਤੀ ਆ, ਇੱਥੇ ਵੀ ਫਾਈਲ ਲਾਈ ਆ, ਉੱਥੇ ਵੀ ਲਾਈ, ਤੁਸੀਂ ਹੁਣ ਮਖੂ ਵੀ ਜਾਂਦੇ ਆ 2 ਸਾਲ ਤੋਂ, ਪਰ ਤੁਹਾਡੇ ਜੀਵਨ 'ਚ ਸ਼ਬਦ ਹੈ ਨਹੀਂਗਾ। ਹਾਲੇ ਵੀ ਤੁਸੀਂ ਸੇਵਾ ਕਰਦੇ ਪਰ ਜਾ ਕੇ ਦਾਰੂ ਪੀਂਦੇ ਆ, ਲੜਾਈ ਤੁਸੀਂ ਛੱਡਦੇ ਨਹੀਂ, ਗਲਤ ਰਿਲੇਸ਼ਨ ਛੱਡਦੇ ਨਹੀਂ। ਨਾ, ਪਾਕ ਰੂਹ ਜੀ ਨੇ ਉਹਦਾ ਸਟੈਂਡਰਡ ਹੈ ਕੋਈ ਭਾਈ। ਇੱਥੇ ਤੇ ਸਾਈਕਲ ਦਾ ਵੀ ਸਟੈਂਡ ਹੈ, ਹੈਗਾ ਕਿ ਨਹੀਂ ਹੈਗਾ? ਤੇ ਫਿਰ ਪਾਕ ਰੂਹ ਜੀ ਦਾ ਸਟੈਂਡ ਨਹੀਂ ਆ? ਉਹਦਾ ਐਡਾ ਜ਼ਬਰਦਸਤ ਸਟੈਂਡ ਆ। ਪ੍ਰਭੂ ਯਿਸੂ ਕਹਿੰਦੇ, ਮੈਨੂੰ ਕਹੋ ਕੁਝ ਮਾਫ, ਅੱਬਾ ਨੂੰ ਕਹੋ ਸਾਰਾ ਕੁਝ ਮਾਫ, ਪਰ ਪਾਕ ਰੂਹ ਜੀ ਨੂੰ ਉਹ ਨਹੀਂ ਬਖਸ਼ਿਆ ਜਾਣਾ ਕਦੇ ਵੀ।
ਯੈਸ।
ਇਸ ਲਈ ਆਪਣਾ ਵੀ ਇੱਕ ਸਟੈਂਡ ਬਣਾਓ। ਇੱਥੇ 500 ਸਾਲ ਨਹੀਂ ਜਿਉਣਾ ਤੇ ਨਾ ਹੀ ਸੋਨਾ ਖਾਣਾ ਨਾ। ਸਟੈਂਡ ਬਣਾਓ, ਆਪਣੀ ਜ਼ੁਬਾਨ ਤੇ ਤਾਲਾ ਲਾਓ। ਰੋਜ਼ਾ ਰੱਖਣਾ ਹੈ ਤੇ ਘੱਟ ਬੋਲਣ ਦਾ ਰੱਖੋ ਕਿ ਮੈਂ ਅੱਜ ਬੋਲਣਾ ਨਹੀਂ ਆ। ਇਹ ਸ਼ਬਦ ਨੂੰ ਵਾਰ-ਵਾਰ ਸੁਣਨਾ ਤੇ ਆਪਣੇ ਜੀਵਨ ਨੂੰ, ਕਿਉਂਕਿ ਪ੍ਰਭੂ ਯਿਸੂ ਜੀ ਨੇ ਕਿਹਾ, ਲੂਕਾ 24 ਅਧਿਆਇ 49 ਚ ਕੀ ਕਹਿੰਦੇ ਪ੍ਰਭੂ ਯਿਸੂ?
ਲੂਕਾ 24 ਅਧਿਆਏ, ਉਹਦਾ 49 ਵਚਨ। ਅਤੇ ਵੇਖੋ, ਮੈਂ ਆਪਣੇ ਪਿਤਾ ਦਾ ਵਾਅਦਾ ਤੁਹਾਡੇ ਉੱਤੇ ਭੇਜਦਾ ਹਾਂ।
ਹਾਂ। ਹਾਂ।
ਪਰ ਜਦ ਤੱਕ ਤੁਸੀਂ ਸਵਰਗੀ ਸਮਰੱਥਾ ਨਾ ਪਾਓ।
ਸਵਰਗੀ ਸਮਰੱਥਾ। ਵਾਰ-ਵਾਰ ਬਾਈਬਲ ਜਦੋਂ ਪੜ੍ਹੋਗੇ, ਘੱਟੋ ਘੱਟ ਤੁਹਾਨੂੰ ਆਪਾਂ ਅਲੱਗ ਤੋਂ ਇੱਕ ਕਿਤਾਬਾਂ ਲਿਖੀਆਂ ਜਾ ਸਕਦੀਆਂ, ਕਿੰਨੀ ਵਾਰ ਪਰਮੇਸ਼ਰ ਪ੍ਰਭੂ ਯਿਸੂ ਜੀ ਨੇ ਜ਼ੋਰ ਦਿੱਤਾ ਪਾਕ ਰੂਹ ਜੀ ਦੇ ਉੱਤੇ।
ਯੈਸ।
ਉਹ ਪਾਕ ਰੂਹ ਜੀ ਤਿਆਰ ਆ ਤੁਹਾਡਾ ਸਾਰਾ ਕੁਝ ਕਰਨ ਦੇ ਲਈ, ਤੁਹਾਨੂੰ ਜ਼ੋਰ ਨਹੀਂ ਲਾਉਣਾ ਪੈਣਾ। ਪਰਮੇਸ਼ਰ ਜੀ ਨੇ ਕਿਹਾ ਸੀ, ਉਹ ਦੂਸਰਾ ਸਹਾਇਕ ਆ ਤੁਹਾਡਾ ਉਹ।
ਯੈਸ।
ਉਹ ਜਦੋਂ ਅਸੀਂ ਯੂਹੰਨਾ 14 ਅਧਿਆਇ ਉਹਦਾ 16 17 ਵਚਨ ਪੜ੍ਹਦੇ ਆ, ਤੇ ਚੇਲਿਆਂ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ, ਉਹਨਾਂ ਨੂੰ ਫਿਕਰ ਪੈ ਗਿਆ ਸੀ ਕਿ ਪ੍ਰਭੂ ਯਿਸੂ ਨੇ ਹੁਣ ਚਲੇ ਜਾਣਾ ਤੇ ਸਾਡਾ ਵਾਲੀ ਵਾਰਸ ਕੌਣ? ਸਾਨੂੰ ਤਾਂ ਛਿੱਤਰ ਪਰੇਡ ਪੂਰੀ ਹੋਊਗੀ, ਕਿਉਂਕਿ ਸਾਰੇ ਤੇ ਸਾਡੇ ਦੁਸ਼ਮਣ ਆ, ਸਾਨੂੰ ਮਾਰਨਗੇ। ਪ੍ਰਭੂ ਯਿਸੂ ਨੂੰ ਮਾਰ ਦਿੱਤਾ ਤੇ ਚੇਲਿਆਂ ਨੂੰ ਕਿੱਦਾਂ ਨਹੀਂ ਮਾਰਨਗੇ? ਪਰ ਪ੍ਰਭੂ ਯਿਸੂ ਮਸੀਹ ਜੀ ਨੇ ਪਹਿਲਾਂ ਹੀ ਉਹਨਾਂ ਨੂੰ ਕਹਿ ਦਿੱਤਾ ਸੀ।
ਯੈਸ।
ਹਾਂ।
ਯੂਹੰਨਾ 14 ਅਧਿਆਏ, ਉਹਦਾ 16 ਵਚਨ। ਅਤੇ ਮੈਂ ਪਿਤਾ ਕੋਲੋਂ ਮੰਗਾਂਗਾ।
ਕਹਿੰਦੇ ਡਰੋ ਨਾ, ਮੈਂ ਪਿਤਾ ਕੋਲੋਂ ਮੰਗਾਂਗਾ।
ਅਤੇ ਉਹ ਤੁਹਾਡੇ ਲਈ ਦੂਸਰਾ ਸਹਾਇਕ ਦੇਵੇਗਾ।
ਉਹ ਕੀ ਕਰੇਗਾ ਤੁਹਾਡੇ ਲਈ?
ਦੂਸਰਾ ਸਹਾਇਕ।
ਦੂਸਰਾ ਸਹਾਇਕ। ਕਹਿੰਦੇ ਮੈਂ ਤੇ ਹੈਗਾ ਹੀ ਆ, ਕਿਉਂਕਿ ਮੈਂ ਤੇ ਜਿਉਂਦਾ, ਮੈਂ ਸਦਾ ਜਿਉਂਦਾ ਹੀ ਰਹਿਣਾ, ਪਰ ਦੂਸਰਾ ਸਹਾਇਕ ਜਿਹੜਾ ਧਰਤੀ ਤੇ ਸਦਾ ਤੁਹਾਡੇ ਕੀ ਰਹੇਗਾ? ਨਾਲ ਰਹੇਗਾ। ਉਹ ਦੂਸਰਾ ਸਹਾਇਕ ਹਰ ਕੰਮ 'ਚ ਤੁਹਾਡੀ ਸਹਾਇਤਾ ਕਰੂਗਾ।
ਯੈਸ। ਯੈਸ।
ਮੈਂ ਅਕਸਰ ਹੀ ਕਹਿੰਦਾ ਹੁੰਦਾ ਬੱਚਿਆਂ ਨੂੰ, ਜਿਹੜੇ ਰਹਿ ਰਹੇ ਟੀਮ ਨਾਲ ਰਹਿੰਦੀ ਹੈ, ਇਹਨਾਂ ਤੇ ਪ੍ਰੇਅਰ ਹੁੰਦੀ ਰਹਿੰਦੀ ਲਗਾਤਾਰ। ਕਿਸੇ ਨੂੰ ਖਾਣਾ ਚੱਜ ਦਾ ਨਹੀਂ ਬਣਾਉਣਾ ਆਉਂਦਾ ਹੁੰਦਾ ਸੀ, ਕਿਸੇ ਨੂੰ ਚਾਹ ਨਹੀਂ ਬਣਾਉਣੀ ਆਉਂਦੀ ਚੱਜ ਦੀ, ਕਿਉਂਕਿ ਘਰੇ ਤੇ ਅਫਸਰਾਂ ਨੇ ਬਣੇ ਹੋਏ ਸਾਰੇ ਜਣੇ, ਮਾਵਾਂ ਨੂੰ ਕੁਝ ਸਮਝਦੇ ਨਹੀਂ, ਉਹਨਾਂ ਤੋਂ ਹੀ ਬੈੱਡ ਤੇ ਲੈਂਦੇ ਸਾਰਾ ਕੁਝ।
ਪਰ ਜਦੋਂ ਸਿਖਾਇਆ ਜਾ ਰਿਹਾ ਤੇ ਇੰਪਾਰਟੇਸ਼ਨ ਕੀਤੀ ਜਾ ਰਹੀ ਹੈ ਕਿ ਪਾਕ ਰੂਹ ਜੀ ਦਾ ਸਵਾਗਤ ਕਰੋ, ਉਹਨੂੰ ਕਹੋ, ਪਾਕ ਰੂਹ ਜੀ ਮੇਰੇ ਇਸ ਹਿੱਸੇ 'ਚ ਦਖਲ ਦਿਓ, ਮੈਨੂੰ ਕੁਛ ਚੰਗਾ ਬਣਾਉਣਾ ਨਹੀਂ ਆਉਂਦਾ। ਪਾਕ ਰੂਹ ਜੀ ਤੁਹਾਨੂੰ ਸਿਖਾਉਣਗੇ ਸਾਰਾ ਕੁਝ।
ਯੈਸ, ਆਮੇਨ।
ਔਰ ਮੈਂ ਦੱਸਦਾ ਹੁੰਦਾ ਯਾਰ, ਪਾਕ ਰੂਹ ਜੀ ਤੋਂ ਬਿਨਾਂ ਤਾਂ ਚਾਹ ਬਣਾਉਣੀ ਨਹੀਂ ਸਿੱਖ ਸਕਦਾ ਕੋਈ, ਤੇ ਹੋਰ ਵੱਡੇ ਕੰਮ ਤਾਂ ਕਰਨੇ ਕੀ ਆ। ਪਾਕ ਰੂਹ ਜੀ ਉਹ ਤਾਕਤ ਆ। ਪ੍ਰਭੂ ਯਿਸੂ ਜੀ ਨੇ ਕਿਹਾ ਸੀ ਕਿ ਉਹ ਦੂਸਰਾ ਸਹਾਇਕ ਜਿਹੜਾ ਆ ਉਹ ਤੁਹਾਨੂੰ ਆ ਜਾਏਗਾ। ਤੁਸੀਂ ਕਹਿੰਦੇ ਮੈਨੂੰ ਸਕੂਟਰੀ ਨਹੀਂ ਆਉਂਦੀ, ਮੈਂ ਕਿਹਾ ਜਹਾਜ਼ ਲਿਆਓ ਹਾਂ, ਤੁਹਾਨੂੰ ਚਲਾ ਕੇ ਵਿਖਾ ਦਾਂਗੇ। ਕਿਉਂ? ਕਿਉਂਕਿ ਪਾਕ ਰੂਹ ਜੀ ਦੇ ਕੋਲ ਤਾਕਤ ਆ ਸਾਰੀ, ਪਾਕ ਰੂਹ ਜੀ ਦੇ ਕੋਲ। ਔਰ ਮੇਰੇ ਨਾਲ ਦੇ ਜਿਹੜੇ ਸੰਤ ਗਏ ਸੀ ਬਿਹਾਰ, ਕਹਿੰਦੇ ਯਾਰ ਤੁਸੀਂ ਆਹ ਕੀ ਕਰਤਾ, ਕਮਾਲ ਹੋ ਗਈ। ਕਹਿੰਦੇ ਮਖੂ ਪੰਜਾਬੀ ਚ, ਠੇਠ ਪੰਜਾਬੀ ਚ ਪ੍ਰਚਾਰ ਕਰਨ ਵਾਲਾ ਬਿਹਾਰ ਚ ਹਿੰਦੀ ਚ ਕਰੀ ਜਾਂਦਾ। ਮੈਂ ਕਿਹਾ ਇਹ ਪਾਕ ਰੂਹ ਜੀ ਦਾ ਹੀ ਕੰਮ ਹੈ ਭਾਈ। ਇਹ ਅੰਗਰੇਜ਼ੀ ਚ ਅਗਰ ਚਲੇ ਗਿਆ ਤੇ ਇਹਨੇ ਅੰਗਰੇਜ਼ੀ ਚ ਵੀ ਕਰ ਦੇਣਾ ਉੱਥੇ। ਗੱਲ ਪਾਕ ਰੂਹ ਜੀ ਦੀ ਹੈ। ਇਹ ਗੱਲ ਪ੍ਰਭੂ ਯਿਸੂ ਜੀ ਨੇ ਕਹੀ ਸੀ। ਪ੍ਰਭੂ ਯਿਸੂ ਕਹਿੰਦੇ ਉਹ ਦੂਸਰਾ ਸਹਾਇਕ ਜਿਹੜਾ ਆ।
17 ਵਚਨ।
ਹਾਂ।
ਇਹ ਸਹਾਇਕ ਸੱਚ ਦਾ ਆਤਮਾ ਹੈ। ਇਹ ਸੰਸਾਰ ਉਸ ਨੂੰ ਪ੍ਰਾਪਤ ਨਹੀਂ ਕਰ ਸਕਦਾ।
ਹਾਂ।
ਕਿਉਂਕਿ ਸੰਸਾਰ ਨੇ ਉਸ ਨੂੰ ਨਾ ਵੇਖਿਆ ਹੈ।
ਇਹ ਤੁਹਾਨੂੰ ਹੀ ਦਿੱਤਾ ਗਿਆ। ਤੇ ਜਦੋਂ ਤੁਸੀਂ ਲੂਕਾ 12, 11, 12 ਪੜ੍ਹਦੇ ਆ।
ਲੂਕਾ ਦੀ ਇੰਜੀਲ 12 ਅਧਿਆਏ ਉਹਦਾ 11 ਵਚਨ। ਜਾਂ ਤੁਹਾਨੂੰ ਸਮਾਜਾਂ ਅਤੇ ਸਰਦਾਰਾਂ ਅਤੇ ਹਾਕਮਾਂ ਦੇ ਅੱਗੇ ਲੈ ਜਾਣ, ਤਾਂ ਚਿੰਤਾ ਨਾ ਕਰੋ ਜੋ ਅਸੀਂ ਕਿਵੇਂ ਜਾਂ ਕੀ ਆਖੀਏ।
ਹਾਂ। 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 ਹਾਂ।
ਕਿਉਂਕਿ ਪਵਿੱਤਰ ਆਤਮਾ ਉਸੇ ਘੜੀ ਤੁਹਾਨੂੰ ਸਿਖਾਲੇਗਾ।
ਪਵਿੱਤਰ ਆਤਮਾ ਉਸੇ ਘੜੀ ਤੁਹਾਨੂੰ ਕੀ ਕਰੇਗਾ?
ਸਿਖਾਏਗਾ।
ਸਿਖਾਏਗਾ।
ਕਿ ਕੀ ਕਹਿਣਾ ਚਾਹੀਦਾ ਹੈ।
ਕੀ ਕਹਿਣਾ ਚਾਹੀਦਾ ਹੈ। ਜਿੱਥੇ ਤੁਹਾਨੂੰ ਲੱਗਦਾ ਫਸ ਗਏ, ਹੁਣ ਤੇ ਕੋਈ ਜਵਾਬ ਹੀ ਹੈ ਨਹੀਂ, ਇੱਥੇ ਕੀ ਕਹਿਣਾ। ਗੱਲ ਤੇ ਇਹੀ ਹੈ ਨਾ ਕਿ ਜਦੋਂ ਬੰਦਾ ਫਸਦਾ, ਹੁਣ ਜਵਾਬ ਕੀ ਦਈਏ? ਪਰ ਉਹ ਜਵਾਬ ਕੌਣ ਦੇਗਾ? ਪਾਕ ਰੂਹ ਦੇਗਾ।
ਯੈਸ।
ਤੁਹਾਡੇ ਨਾਲ ਤੁਹਾਨੂੰ ਸੋਚਣਾ ਨਹੀਂ ਪਏਗਾ, ਇੱਕਦਮ ਤੁਹਾਡੇ ਅੰਦਰੋਂ। ਪਰ ਉਹਦੇ ਨਾਲ ਰਿਸ਼ਤਾ ਕਦੀ ਬੈਠੇ ਆ ਪਾਕ ਰੂਹ ਜੀ ਨਾਲ ਕਿ ਨਹੀਂ ਕਦੀ? ਪ੍ਰੇਅਰ ਕਰਦੇ ਆ ਸਾਰੇ। ਕੀ ਕਰਦੇ ਸਾਰੇ? ਪ੍ਰੇਅਰ। ਕਿਸੇ ਦਾ ਕਦੀ ਇੱਕ ਮੈਸੇਜ ਵੀ ਨਹੀਂ ਆਇਆ ਕਿ ਮੈਂ ਪਾਕ ਰੂਹ ਜੀ ਦੇ ਨਾਲ ਰਿਸ਼ਤਾ ਮਜ਼ਬੂਤ ਬਣਾਉਣਾ ਚਾਹੁੰਦਾ, ਮੈਂ ਕਿੱਦਾਂ ਬਣਾਵਾਂ? ਮੈਸੇਜ ਕਿਹੜੇ ਆ ਰਹੇ? ਤੁਸੀਂ ਪਾਉਣੇ ਆ ਆਪੇ, ਤੁਹਾਨੂੰ ਪਤਾ ਹੀ ਆ ਕਿ ਸਾਰੇ ਇਦਾਂ। ਪ੍ਰੇਅਰ ਕਿਹੜੀ ਹੋ ਰਹੀ ਹੈ? ਰਾਸ਼ਨ ਦੀ ਲਿਸਟ ਤਰ੍ਹਾਂ। ਦੁਕਾਨ 'ਚ ਜਿਵੇਂ ਵੜ ਗਏ ਹੁਣ ਆਪਾਂ, ਤੇ ਹੁਣ ਕਿਲੋ ਆਲੂ ਦੇ ਦੇ, ਕਿਲੋ ਗੰਢੇ ਦੇ ਦੇ, ਕਿਲੋ ਹਲਦੀ ਦੇ ਦੇ, ਭਾਈ ਆਹ ਦੇ ਦੇ, 5 ਰੁਪਏ ਦਾ ਆਹ ਦੇ ਦੇ, 10 ਰੁਪਏ ਦਾ ਆਹ ਦੇ ਦੇ, ਚਲੋ ਹੁਣ ਟੋਟਲ ਕਰ ਦੇ, ਆਮੀਨ।
ਕਿੱਦਾਂ? ਜਿਹੜਾ ਤੁਹਾਡੇ ਨਾਲ ਖੜਾ ਪਾਕ ਰੂਹ, ਮੇਰੇ ਬਾਰੇ, ਉਹ ਕਹਿੰਦੇ ਮੇਰੇ ਬਾਰੇ ਤੇ ਗੱਲ ਹੀ ਨਹੀਂ ਕਰਦੇ ਕੋਈ। ਜੇ ਕਿਤੇ ਉਹਦੇ ਬਾਰੇ ਗੱਲ ਕਰਕੇ ਸ਼ੁਰੂ ਕਰੋ ਤੇ ਤੁਹਾਨੂੰ ਐਸਾ ਜਿਤਾਵੇ ਕਿ ਤੁਹਾਨੂੰ ਜ਼ਮਾਨਾ ਵੇਖੇ, ਔਰ ਵੇਖੂਗਾ ਵੀ।
ਯੈਸ, ਆਮੇਨ।
ਆ ਮਖੂ ਵਾਲਿਆਂ ਨੂੰ ਤੇ ਵੇਖੂਗਾ ਤੁਹਾਨੂੰ। ਤੁਸੀਂ ਚਮਤਕਾਰ ਕਰਾਉਣ ਵਾਲੇ ਹੀ ਨਹੀਂ, ਇਕੱਲੇ ਚਮਤਕਾਰ ਕਰਨ ਵਾਲੇ ਬਣ ਰਹੇ ਆ।
ਆਮੇਨ।
ਹਾਂ, ਕਈਆਂ ਨੇ ਸ਼ੁਰੂ ਕਰ ਦਿੱਤੇ ਆ ਕਰਨੇ, ਜਿਨ੍ਹਾਂ ਨੇ ਸਮਝ ਲਈ ਇਹ ਗੱਲ। ਤੁਹਾਡਾ ਆਉਣ ਵਾਲਾ ਭਵਿੱਖ, ਤੁਹਾਡੇ ਆਉਣ ਵਾਲੇ ਬੱਚੇ, ਤੁਹਾਡੇ ਆਉਣ ਵਾਲੇ ਦਿਨ ਬਹੁਤ ਖੁਸ਼ੀਆਂ ਭਰੇ ਆਉਣ ਵਾਲੇ ਆ।
ਯੈਸ, ਆਮੇਨ।
ਤੁਹਾਡੀਆਂ ਉਦਾਸੀਆਂ ਸਦਾ ਲਈ ਖਤਮ ਹੋ ਜਾਣੀਆਂ।
ਆਮੇਨ।
ਤੁਸੀਂ ਕਹਿੰਦੇ ਇੱਕ ਬੱਚਾ ਰੋ ਰਿਹਾ ਆ, ਇੱਥੇ ਢਾਕੇ ਲਾਈ ਰੱਖਿਆ ਜੇ ਦੋ ਜਣੇ, ਚਾਰ ਲੈਣੇ ਤੇ ਚਾਰ ਲੈ ਲਿਓ। ਹਾਂ, ਨਾਲ ਲਿਆਉਣਾ ਪਊ ਕਿਸੇ ਨੂੰ, ਆ ਚੱਕੋ ਬਈ ਮੇਰਾ। ਇਹ ਮਹਾ ਸਾਮਰਥ ਆ ਪਾਕ ਰੂਹ ਜੀ ਨੇ ਤੁਹਾਨੂੰ ਬੱਚੇ ਨਾ ਹੋਣ, ਹੋਏ ਨਹੀਂ ਤੁਹਾਡੇ, ਤੁਸੀਂ ਆਏ ਆ, ਪਰ ਉਹਨੇ ਤੁਹਾਨੂੰ ਕਈਆਂ ਨੂੰ ਬੱਚੇ ਦਿਵਾਉਣ ਵਾਲੇ ਬਣਾਉਣਾ। ਤੁਸੀਂ ਆਏ ਆ ਸਿਰਫ ਆਪਣੇ ਮਸਲੇ ਲਈ, ਪਰ ਪਾਕ ਰੂਹ ਜੀ ਦੇ ਨਾਲ ਜਦੋਂ ਤੁਹਾਡੀ ਦੋਸਤੀ ਬਣ ਗਈ, ਤੁਹਾਨੂੰ ਚਮਤਕਾਰੀ ਬਣਾਉਣਾ ਉਹਨੇ।
ਯੈਸ, ਆਮੇਨ।
ਹਾਂ, ਤੁਸੀਂ ਵੇਖਣਾ ਆਪ ਕਿ ਮੈਂ ਬੋਲਿਆ ਕੁਝ ਹੋਰ ਸੀ ਤੇ ਆਹ ਕਿੱਦਾਂ ਹੋ ਗਿਆ। ਕਿਉਂਕਿ ਜਿਹੜਾ ਨਕਸ਼ਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਜੀ ਨੇ ਦਿੱਤਾ, ਜਦੋਂ ਉਹਦੇ ਉੱਪਰ ਚੱਲਾਂਗੇ ਤੇ ਸਾਡੀ ਲਾਈਫ ਬਹੁਤ ਫਲਵੰਤ ਹੋਣੀ।
ਯੈਸ, ਆਮੇਨ।
ਜਦੋਂ ਯੂਹੰਨਾ 15:26 ਪੜ੍ਹਦੇ ਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਕਹਿੰਦੇ ਉਹ ਗੱਲਾਂ ਫਿਰ ਤੁਹਾਨੂੰ ਦੱਸੇਗਾ ਪਾਕ ਰੂਹ, ਕਿਤੇ ਕੀ ਉੱਤਰ ਦੇਣਾ ਪਾਕ ਰੂਹ ਜੀ ਤੁਹਾਨੂੰ ਦੱਸਣਗੇ।
ਯੈਸ। ਯੂਹੰਨਾ 15 ਅਧਿਆਇ, ਉਹਦਾ 26 ਵਚਨ।
ਹਾਂ।
ਮੈਂ ਤੁਹਾਨੂੰ ਪਿਤਾ ਵੱਲੋਂ ਸਹਾਇਕ ਭੇਜਾਂਗਾ।
ਪਿਤਾ ਵੱਲੋਂ ਸਹਾਇਕ ਭੇਜਾਂਗਾ।
ਉਹ ਸਹਾਇਕ ਸੱਚ ਦਾ ਆਤਮਾ ਹੈ।
ਉਹ ਕਿਹੜਾ ਆਤਮਾ ਆ?
ਸੱਚ ਦਾ ਆਤਮਾ।
ਸੱਚ ਦਾ ਆਤਮਾ ਆ।
ਜੋ ਪਿਤਾ ਕੋਲੋਂ ਆਉਂਦਾ ਹੈ।
ਜਿਹੜਾ ਪਿਤਾ ਕੋਲੋਂ ਆਉਂਦਾ ਆ।
ਜਦੋਂ ਉਹ ਆਵੇਗਾ, ਤਾਂ ਉਹ ਮੇਰੇ ਹੱਕ ਵਿੱਚ ਗਵਾਹੀ ਦੇਵੇਗਾ।
ਜਦੋਂ ਆਏਗਾ, ਉਹ ਮੇਰੇ ਹੱਕ 'ਚ, ਪ੍ਰਭੂ ਯਿਸੂ ਕਹਿੰਦੇ, ਗਵਾਹੀ ਦਊਗਾ ਤੁਹਾਨੂੰ।
ਯੈਸ।
ਔਰ 16:7-8 'ਚ ਕੀ ਲਿਖਿਆ?
ਯੂਹੰਨਾ 16 ਅਧਿਆਇ, ਉਹਦਾ 7 ਵਚਨ। ਮੈਂ ਤੁਹਾਨੂੰ ਸੱਚ ਆਖਦਾ ਹਾਂ, ਪਰ ਮੈਂ ਤੁਹਾਨੂੰ ਸੱਚ ਆਖਦਾ ਹਾਂ, ਕਿ ਮੇਰਾ ਜਾਣਾ ਹੀ ਤੁਹਾਡੇ ਲਈ ਚੰਗਾ ਹੈ।
ਹਾਂ। ਮੇਰਾ ਜਾਣਾ ਹੀ ਤੁਹਾਡੇ ਲਈ ਚੰਗਾ ਆ।
ਕਿਉਂਕਿ ਜਦੋਂ ਮੈਂ ਜਾਵਾਂਗਾ, ਤਾਂ ਮੈਂ ਤੁਹਾਡੇ ਲਈ ਸਹਾਇਕ ਭੇਜਾਂਗਾ।
ਜਦੋਂ ਜਾਊਂਗਾ, ਕਿਹੜਾ ਸਹਾਇਕ ਭੇਜਾਂਗਾ? ਪਾਕ ਰੂਹ। ਚੁੱਕੋ ਆਪਣੇ ਹੱਥਾਂ ਨੂੰ। ਅੱਜ ਸਭ ਤੋਂ ਜ਼ਿਆਦਾ ਲੋੜ ਕਿਹਦੀ ਹੈ? ਹਾਂਜੀ।
ਪਾਕ ਰੂਹ ਦੀ।
ਸਮਝ ਆ ਗਈ ਆ ਕਿ ਨਹੀਂ?
ਯੈਸ।
ਕਿਹਨੂੰ ਕਿਹਨੂੰ ਆਈ ਸਮਝ? ਬੋਲੋ ਜ਼ੋਰ ਨਾਲ ਹਾਲੇਲੂਇਆ ਫਿਰ।
ਹਾਲੇਲੂਇਆ।
ਇਹਦਾ ਮਤਲਬ ਸਮਝ ਆ ਗਈ ਆ?
ਯੈਸ।
ਤੇ ਹੁਣ ਪਵਿੱਤਰ ਆਤਮਾ ਜੀ ਦੇ ਕੋਲ ਜਾਣ ਤੋਂ ਪਹਿਲਾਂ ਤਿਆਰੀ ਕਰਨੀ ਆ। ਕੀ ਕਰਨੀ ਆ?
ਤਿਆਰੀ।
ਕਰੋਗੇ ਕਿ ਨਹੀਂ?
ਯੈਸ।
ਉਹਦੀ ਤਿਆਰੀ ਕਰਨੀ ਆ, ਸਾਰਾ ਦਿਨ ਧਿਆਨ ਰੱਖਣਾ। ਮਤ ਸੋਚੋ ਕਿ ਕੱਲਾ ਠੱਗੀ ਮਾਰਾਂਗੇ ਤੇ ਤਾਂ ਹੀ ਕੰਮ ਚੱਲਣਾ, ਝੂਠ ਬੋਲਾਂਗੇ ਤੇ ਤਾਂ ਹੀ ਗੱਡੀ ਚੱਲਣੀ। ਕਈ ਐਵੇਂ ਐਵੇਂ ਫਸੇ ਹੋਏ ਆ। ਔਰ ਨਹੀਂ, ਜੇ ਝੂਠ ਨਾ ਮਾਰੀਏ ਫਿਰ ਗੱਡੀ ਨਹੀਂ ਚੱਲਦੀ। ਓਏ, ਭਾਵੇਂ ਜਹਾਜ਼ ਚਲਾ ਲਓ, ਪਾਕ ਰੂਹ ਤੁਹਾਡੇ ਨਾਲ ਹੋਣ, ਗੱਡੀ ਕਿਉਂ ਨਹੀਂ ਚੱਲਦੀ ਏ? ਸਭ ਕੁਝ ਚੱਲਦਾ, ਬਸ ਤੁਸੀਂ ਨਹੀਂ ਚੱਲਦੇ। ਤੁਸੀਂ ਨਹੀਂ ਅੰਦਰੋਂ ਬਦਲਣਾ ਚਾਹੁੰਦੇ। ਤੁਸੀਂ ਜੋ ਨਹੀਂ, ਨਹੀਂ। ਕਈ ਕਹਿੰਦੇ, ਹੁਣ ਉਹ ਇੱਕ ਬੰਦਾ ਮਿਲਿਆ ਠੇਕੇਦਾਰ, ਉਹਦੇ ਘਰ ਦੇ ਕਹਿੰਦੇ, ਇਹ ਗਾਲਾਂ ਬਹੁਤ ਕੱਢਦਾ। ਇਹ ਗਾਲਾਂ ਕੱਢਦਾ ਤੂੰ? ਤੂੰ ਤਾਂ ਪ੍ਰਭੂ ਚ, ਮੈਂ ਬਪਤਿਸਮਾ ਲਿਆ, ਸਾਰਾ ਕੁਝ। ਮੈਂ ਗਾਲਾਂ ਕਿਉਂ ਕੱਢਦਾ? ਕਹਿੰਦੇ, ਉਸ ਤਰ੍ਹਾਂ ਬੰਦੇ ਕੰਮ ਨਹੀਂ ਕਰਦੇ, ਲੇਬਰ ਕਹਿੰਦਾ ਕੰਮ ਨਹੀਂ ਕਰਦੀ। ਕਹਿੰਦਾ ਗਾਲਾਂ ਕੱਢਣੀਆਂ ਪੈਂਦੀਆਂ। ਮੈਂ ਲੇਬਰ ਤੋਂ ਕੰਮ ਕਰਾਈ ਜਾ ਤੇ ਇਧਰੋਂ ਜੋ ਕੁਝ ਤੂੰ ਕਮਾਈ ਜਾਂਦਾ, ਉਹ ਖੂਹ ਖਾਤੇ ਜਾ ਰਿਹਾ ਈ। ਕਹਿੰਦਾ, ਹੈ ਤਾਂਹੀਓ ਨਹੀਂ ਕੁਝ ਬਣਦਾ। ਮੈਂ ਕਿਹਾ, ਹਾਂ, ਅੱਜ ਤੋਂ ਬਾਅਦ ਗਾਲ ਨਹੀਂ ਕੱਢਣੀ ਉਹਨਾਂ ਨੂੰ। ਉਹਨਾਂ ਲਈ ਘਰੋਂ ਚਾਹ ਬਣਾ ਕੇ ਲੈ ਕੇ ਜਾਣੀ ਆ, ਵਧੀਆ ਜਿਹੀ ਅਦਰਕ ਵਾਲੀ, ਸਾਰਿਆਂ ਨੂੰ ਪਿਲਾਉਣੀ ਆ, ਪੀਓ ਬਈ, ਚਲੋ ਕੰਮ ਕਰੋ। ਕੋਈ ਨਹੀਂ, ਜਿਹੜਾ ਲੇਟ ਆਇਆ, ਕੋਈ ਗੱਲ ਨਹੀਂ, ਫਿਰ ਕੀ ਆ। ਉਹ ਹਟ ਗਿਆ ਔਰ ਅੱਜ ਉਹਨੂੰ ਵੇਹਲ ਨਹੀਂ ਮਿਲਦਾ ਪਿਆ ਕੰਮ ਤੋਂ। ਉਹਦੇ ਬੰਦੇ ਇੰਨੇ ਖੁਸ਼, ਉਹਨੂੰ ਕਹਿੰਦੇ, ਤੂੰ ਸ਼ਨੀਵਾਰ ਹੀ ਚੱਲ ਜਾਇਆ ਕਰ ਚਰਚ, ਐਤਵਾਰ ਤਾਂ ਜਾਣਾ ਹੀ ਆ ਤੂੰ, ਤੈਨੂੰ ਕੋਈ ਬਦਲ ਨਹੀਂ ਸਕਿਆ, ਤੂੰ ਸ਼ਨੀਵਾਰ ਹੀ ਚੱਲ ਜਾਇਆ ਕਰੋ ਠੇਕੇਦਾਰ ਸਾਹਿਬ, ਤੁਸੀਂ ਜਾ ਕੇ ਉੱਥੇ ਸੇਵਾ ਕਰਿਆ ਕਰੋ, ਕੋਈ ਨਹੀਂ, ਅਸੀਂ ਲੱਗੇ ਆ ਕੰਮ, ਤੁਹਾਨੂੰ ਰਿਪੋਰਟ ਸ਼ਾਮ ਨੂੰ ਪਹੁੰਚ ਜਾਊਗੀ। ਪਾਕ ਰੂਹ ਜੀ ਜਦੋਂ ਆਏਗਾ, ਉਦੋਂ ਤੁਹਾਡੇ ਘਰ ਦੇ ਨਕਸ਼ੇ ਬਦਲ ਜਾਣਗੇ।
ਯੈਸ, ਆਮੇਨ।
ਉਹਦੇ ਨਾਲ ਦੋਸਤੀ ਬਣਾਓ, ਤਿਆਰੀ ਕਰੋ ਉਹਦੇ ਨਾਲ ਰਹਿਣ ਦੀ। ਉਹਨੂੰ ਕਹੋ, ਮੈਂ ਤੁਹਾਨੂੰ ਕਦੀ ਉਦਾਸ ਨਹੀਂ ਕਰੂੰਗਾ। ਪਾਕ ਰੂਹ ਜੀ ਨੇ ਹੀ ਤੁਹਾਨੂੰ ਪਾਪ ਦੇ ਬਾਰੇ ਦੱਸਣਾ, ਨਹੀਂ ਇਹ ਪਾਪ ਆ, ਆਹ ਗਲਤ ਆ, ਨਹੀਂ ਇਹਦੇ ਨਾਲ ਤੂੰ ਜਾਣਾ, ਇਹਦੇ ਨਾਲ ਨਹੀਂ ਜਾਣਾ, ਇਹਦੇ ਨਾਲ ਬੋਲਣਾ, ਇਹਦੇ ਨਾਲ ਨਹੀਂ ਬੋਲਣਾ, ਆਹ ਚੀਜ਼ ਏਦਾਂ ਕਰਨੀ ਆ, ਨਹੀਂ ਕਰਨੀ। ਪਾਕ ਰੂਹ ਜੀ ਤੁਹਾਨੂੰ ਇੰਚ ਦਰ ਇੰਚ ਦੱਸਦੇ ਜਾਣਗੇ ਤੇ ਕਦੇ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਹਾਰੋਗੇ ਨਹੀਂ।
ਯੈਸ, ਆਮੇਨ।
ਚੁੱਕੋ ਆਪਣੇ ਹੱਥਾਂ ਨੂੰ ਔਰ ਬੋਲੋ, ਪਾਕ ਰੂਹ ਜੀ, ਮੈਂ ਹਾਰਨਾ ਨਹੀਂ ਚਾਹੁੰਦਾ।
ਪਾਕ ਰੂਹ ਜੀ, ਮੈਂ ਹਾਰਨਾ ਨਹੀਂ ਚਾਹੁੰਦਾ।
ਮੈਂ ਜਿੱਤਣਾ ਚਾਹੁੰਦਾ।
ਮੈਂ ਜਿੱਤਣਾ ਚਾਹੁੰਦਾ।
ਮੈਂ ਤੁਹਾਡੇ ਨਾਲ ਆਪਣਾ ਰਿਸ਼ਤਾ ਮਜ਼ਬੂਤ ਕਰਦਾ।
ਮੈਂ ਤੁਹਾਡੇ ਨਾਲ ਆਪਣਾ ਰਿਸ਼ਤਾ ਮਜ਼ਬੂਤ ਕਰਦਾ।
ਅੱਜ ਸਭ ਕੁਝ ਆਪਣੇ ਜੀਵਨ ਚੋਂ ਦੂਰ ਕਰਦਾ।
ਅੱਜ ਸਭ ਕੁਝ ਆਪਣੇ ਜੀਵਨ ਚੋਂ ਦੂਰ ਕਰਦਾ।
ਜਿਹੜਾ ਮੈਨੂੰ ਤੁਹਾਡੇ ਤੋਂ ਦੂਰ ਕਰਦਾ।
ਜਿਹੜਾ ਤੁਹਾਡੇ ਤੋਂ ਦੂਰ ਕਰਦਾ।
ਬੋਲੋ, ਹਰ ਉਹ ਚੀਜ਼, ਹਰ ਉਹ ਪਾਪ, ਹਰ ਉਹ ਬੰਧਨ, ਮੇਰੇ ਜੀਵਨ ਚੋਂ ਅੱਜ ਤੋੜ ਦੋ।
ਹਰ ਉਹ ਚੀਜ਼, ਹਰ ਉਹ ਪਾਪ, ਹਰ ਉਹ ਬੰਧਨ ਮੇਰੇ ਜੀਵਨ ਚੋਂ ਅੱਜ ਤੋੜ ਦੋ।
ਮੇਰੇ ਬੱਚਿਆਂ ਦੇ ਜੀਵਨ ਚੋਂ ਤੋੜ ਦੋ।
ਬੱਚਿਆਂ ਦੇ ਜੀਵਨ ਚੋਂ ਤੋੜ ਦੋ।
ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ। ਤੁਸੀਂ ਕੱਲਿਆਂ ਨੇ ਅੱਜ ਫੈਸਲਾ ਲੈਣਾ, ਪਰ ਤੁਹਾਡੀ ਵਜ੍ਹਾ ਕਰਕੇ ਤੁਹਾਡਾ ਪੂਰਾ ਪਰਿਵਾਰ ਬਚ ਜਾਣਾ।
ਆਮੀਨ।
ਤੁਹਾਡੇ ਘਰ 'ਚ ਖੁਸ਼ੀਆਂ ਆ ਜਾਣੀਆਂ।
ਆਮੀਨ।
ਜਦੋਂ ਤੁਸੀਂ ਇਹ ਇਕਰਾਰ ਕਰ ਰਹੇ ਆ, ਅਗਨੀ ਸਵਰਗਦੂਤ ਤੁਹਾਡੇ ਕੋਲ ਖੜੇ ਤੁਹਾਡਾ ਚਿਹਰਾ ਦੇਖ ਰਹੇ ਆ।
ਆਮੀਨ।
ਮਤ ਸੋਚੋ ਕਰਜ਼ਾ, ਮਤ ਸੋਚੋ ਬੱਚਾ ਨਹੀਂ ਹੈਗਾ, ਮਤ ਸੋਚੋ ਲੜਾਈ ਹੈ, ਬੇਰੁਜ਼ਗਾਰੀ ਹੈ, ਅੱਜ ਤੰਗੀ ਹੈ, ਮੰਗ ਮੰਗ ਕੇ ਆ ਰਹੇ ਆ। ਇੱਥੇ ਹੀ ਢੋਲ ਢਮੱਕਿਆਂ ਨਾਲ, ਗਵਾਹੀਆਂ ਨਾਲ ਆਉਣਾ।
ਆਮੀਨ।
ਬੋਲੋ ਆਪਣੇ ਮੁਖ ਚੋਂ, ਪਰਮੇਸ਼ਵਰ ਜੀ, ਪਾਕ ਰੂਹ ਜੀ, ਹਾਲਾਤ ਕਿਹੋ ਜਿਹੇ ਵੀ ਹੋਣ, ਪਰ ਮੈਂ ਤੁਹਾਡੇ ਨਾਲ ਆਪਣਾ ਰਿਸ਼ਤਾ ਜੋੜ ਕੇ ਰੱਖੂੰਗਾ।
ਪਰਮੇਸ਼ਵਰ ਜੀ, ਪਾਕ ਰੂਹ ਜੀ, ਹਾਲਾਤ ਕਿਹੋ ਜਿਹੇ ਵੀ ਪਰ ਮੈਂ ਤੁਹਾਡੇ ਨਾਲ ਆਪਣਾ ਰਿਸ਼ਤਾ ਜੋੜ ਕੇ ਰੱਖੂੰਗਾ।
ਮੈਂ ਕਦੇ ਵੀ ਤੁਹਾਡੇ ਤੋਂ ਸੱਜੇ ਖੱਬੇ ਨਹੀਂ ਹੋਊਂਗਾ।
ਮੈਂ ਕਦੇ ਵੀ ਤੁਹਾਡੇ ਤੋਂ ਸੱਜੇ ਖੱਬੇ ਨਹੀਂ ਮੈਂ ਆਪਣੇ ਜੀਵਨ ਚੋਂ ਸਭ ਪਾਪ ਦੂਰ ਕਰਦਾ।
ਮੈਂ ਆਪਣੇ ਜੀਵਨ ਚੋਂ ਸਭ ਪਾਪ ਦੂਰ ਕਰਦਾ। ਪਾਕ ਰੂਹ ਜੀ, ਗੰਦਾ ਬੋਲਣਾ, ਗੰਦਾ ਵੇਖਣਾ, ਗੰਦਾ ਸੁਣਨਾ, ਨਿਰਾਦਰ ਕਰਨਾ, ਪਤੀ ਦਾ, ਪਤਨੀ ਦਾ ਨਿਰਾਦਰ ਕਰਨਾ, ਮੈਂ ਉਹ ਆਪਣੇ ਜੀਵਨ ਚੋਂ ਅੱਜ ਦੂਰ ਕਰਦਾ।
ਪਾਕ ਰੂਹ ਜੀ, ਗੰਦਾ ਬੋਲਣਾ, ਗੰਦਾ ਵੇਖਣਾ, ਗੰਦਾ ਸੁਣਨਾ, ਨਿਰਾਦਰ ਕਰਨਾ, ਪਤਨੀ ਦਾ ਨਿਰਾਦਰ ਕਰਨਾ, ਆਪਣੇ ਜੀਵਨ ਚੋਂ ਅੱਜ ਦੂਰ ਕਰਦਾ।
ਮੇਰੇ ਤੇ ਦਇਆ ਕਰੋ ਪ੍ਰਭੂ ਯਿਸੂ।
ਮੇਰੇ ਤੇ ਦਇਆ ਕਰੋ ਪ੍ਰਭੂ ਯੀਸ਼ੂ।
ਮੈਨੂੰ ਆਪਣਾ ਬੇਟਾ ਬਣਾ ਕੇ ਅੱਜ ਆਪਣੇ ਲਹੂ ਔਰ ਬਦਨ ਦੇ ਨਾਲ ਮੈਨੂੰ ਸਦਾ ਦਾ ਛੁਟਕਾਰਾ ਦਿਓ।
ਆਪਣਾ ਬੇਟਾ ਬਣਾ ਆਪਣੇ ਲਹੂ ਔਰ ਬਦਨ ਦੇ ਨਾਲ ਸਦਾ ਦਾ ਛੁਟਕਾਰਾ ਦਿਓ।
ਮੈਨੂੰ ਸਦਾ ਦਾ ਛੁਟਕਾਰਾ ਦਿਓ।
ਸਦਾ ਦਾ ਛੁਟਕਾਰਾ ਸਦਾ ਦਾ ਛੁਟਕਾਰਾ ਦਿਓ।
ਮੈਨੂੰ ਸਦਾ ਦਾ ਛੁਟਕਾਰਾ ਦਿਓ। ਪਾਕ ਰੂਹ ਜੀ ਜਦੋਂ ਆਉਂਦੇ ਆ ਨਾ, ਇਹ ਸੱਜੇ ਖੱਬੇ ਮੇਰੇ ਰਿਜ਼ਲਟ ਖੜਾ ਤੁਹਾਡੇ ਸਾਹਮਣੇ, ਹਿੱਲਿਓ ਨਾ, ਕਦੀ ਨਿਰਾਦਰ ਨਾ ਕਰਿਓ। ਤੁਸੀਂ ਉੱਠ ਕੇ ਇੱਧਰ ਉੱਧਰ ਕੋਸ਼ਿਸ਼ ਕਰਦੇ ਆ, ਇਹ ਜਿਹੜੀ ਸਾਲ ਲੱਗਦੀ ਆ ਨਾ, ਜਿੰਨਾ ਚਿਰ ਸਾਲ ਲੱਗਦੀ ਹੈ ਓਨਾ ਚਿਰ ਇੱਧਰ ਉੱਧਰ।